ਆਉਣ ਸਾਰ ਪ੍ਰੇਮੀ ਨੇ ਕੀ ਰੌਲਾ ਪਾ ਲਿਆ ਹੈ
ਉਹ ਖੜ ਜਾ ਬੜਾ ਰੱਖ ਯਾਰ ਨਹੀਂ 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 ਦਫਾ ਹੋ ਜਾ ਤੂੰ ਬਣਾ ਯਾਰ ਉਹ ਰੌਲਾ ਦਿੰਦਾ ਨਹੀਂ ਬੱਗਿਆ ਤੂੰ ਹਲੋ ਆਇਆ
ਨਹੀਂ ਚਾਚਾ ਕੀ ਰੌਲਾ ਪਾਉਂਦਾ ਪ੍ਰੇਮੀ ਹੈ
ਬਣਨਾ ਨਹੀਂ
ਸਾਡੀ ਲਿਖਾਈ ਸਾਡੀ ਆ ਬਸ ਉਹ ਉਹਦੇ ਪੈਸੇ ਨਹੀਂ ਬਾਈ
ਹੈ ਨਹੀਂ ਫਿਰ ਪ੍ਰੇਮੀ ਆਏ ਪਿੱਛੇ ਪਿੱਛੇ ਕਾਹਤੋਂ ਭੱਜਿਆ ਫਿਰਦਾ ਹੈ ਉਹ ਮਾੜੀ ਇੱਧਰ ਸਾਡੀ ਵੀ ਸੁਣ ਲੋ ਕੀ ਗੱਲਬਾਤ ਹੋਈ ਆ ਯਾਰ
ਉਹ ਖੜ ਜਾ ਯਾਰ ਨਾ mood ਨਾ ਖਰਾਬ ਕਰ ਯਾਰ
ਇੱਧਰ ਕੇ ਆਓ
ਮੂਡ ਖਰਾਬ ਹੋ ਗਿਆ।
ਯਾਰ ਮੂਹਰੇ ਲਾਈ ਫਿਰਦਾ ਪ੍ਰੇਮੀ ਨੂੰ ਯਾਰ ਦੇਖ ਲੈ ਹੈਂ। ਚਾਚਾ
ਘਾਟਾ ਵੀਰੇ ਬੱਕਰੀਆਂ ਦੇਖ ਲਓ
ਤੇਰਾ ਮੇਰੇ ਰੋੜੀ ਵੱਜਿਆ ਕਿਤੇ
ਕੀ ਹੋ ਗਿਆ ਪ੍ਰੇਮੀ?
ਐਡਾ ਦਾ ਖੱਸੀ ਬੱਕਰਾ ਨਹੀਂ ਲੱਭਣਾ
ਆ ਲਗਾ
ਹਾਂ
ਤੁਹਾਨੂੰ ਇੰਨਾ
ਮੇਰੇ ਰੱਖ ਦੋ ਤੁਸੀਂ ਅੱਗੀ
ਤੇ ਦਵਾਈ ਲੈ ਕੇ ਦਈਏ
ਹਾਂ ਦੇ ਸੋਲਾਂ ਜੋ ਮੈਂ ਕਿ ਰੋੜੀ ਰੋੜੀ ਪਈ
ਉਹ ਯਾਰ ਤੂੰ
ਤੇ ਸ਼ਰਮਾ ਬਹੁਤ ਅੱਛਾ
ਉਹ ਕਰ ਕਰਦਾ ਗਿਰ ਗਿਆ
ਦੇ ਪੈਸੇ ਤੇ ਪਰੇ ਮੈਨੂੰ ਪੈਸੇ ਦੇ ਗਣਾ ਮੈਂ ਗਣ ਲਗਾ ਹੁਣ ਮੇਰਾ ਭਾਈ ਬਣ ਕੇ ਬਸ ਤੂੰ ਗਣ ਪੈਸੇ ਦਾ ਗਣਾ
ਨਾ ਇੰਨੇ ਦੇ ਨਹੀਂ, ਨਹੀਂ ਇੰਨੇ ਦੇ ਨਹੀਂ
ਕਿੰਨੇ ਦਾ ਪ੍ਰੇਮੀ ਸੌਦਾ
ਮੈਂ ਪੈਸੇ ਦਾ ਗਣ ਯਾਰ ਤੂੰ ਮਰ ਜਾਣਾ ਪਕੇ ਤੂੰ ਪੈਸੇ ਦਾ
ਬੱਕਰੀ ਆ।
ਆ ਬੱਕਰੀ ਦਾ ਹੀ ਕਹਿਣਾ ਮੈਂ ਕਿਹੜਾ ਬੱਕਰਾ ਕਹਿ
ਗਣ ਯਾਰ ਤੂੰ ਪੈਸੇ ਗਣਾ
ਪੈਸੇ ਦਾ ਕੋਈ ਤੂੰ ਗਿਣ ਲੈ ਪੈਸੇ ਦਾ ਕੋਈ ਚੱਕਰ ਨਹੀਂ
ਨਾ ਨਹੀਂ ਮੈਂ ਮੈਨੂੰ ਗਿਣ ਲੈਣਾ ਮੈਂ
ਪ੍ਰੇਮੀ
ਪੈਸੇ ਦਾ ਕੋਈ ਨਹੀਂ
ਮੇਰੇ ਅੱਖ ਇੱਥੇ ਕੰਮ ਕਰੇਗੀ
ਕਿੰਨੇ ਦਾ ਕਿੰਨੇ ਦਾ ਸੌਦਾ
ਇਹ 16 ਕਹਿੰਦੇ ਨੇ ਇੰਨੇ ਦਾ
ਤੈਂ ਕਿੰਨੇ
ਤੂੰ
ਕੋਈ ਨਹੀਂ ਉਹ
ਮੰਗਿਆ?
ਕਿੰਨੇ ਦੇਣੀ ਆ
ਕੋਈ ਨਹੀਂ ਲਿਖਾਈ ਸਾਈ ਕਾਪੀ ਕਰ ਲਾਂਗੇ ਯਾਰ
ਨਹੀਂ ਲਿਖਾਈ ਦਾ ਚੱਲ ਕੋਈ ਨਹੀਂ 100 100 ਆਊਗੀ ਕੋਈ ਨਹੀਂ
ਤੈਂ ਕਿੰਨੇ ਦੀ ਕਰ ਤੈਂ ਕਿੰਨੇ ਕਹਿਣਾ
ਇਹਨਾਂ ਕਿਸੇ ਮਰਜੀ ਕਿਸੇ ਦਾ ਹੋਊ ਨਾ ਹੋ ਗਈ ਗੱਲ ਯਾਰ ਕੋਈ ਭਾਰੀ ਨੂੰ ਕਿੰਨੀ ਕੁ ਹੋਊਗੀ ਲੱਤੀ
ਬੱਕਰੀ ਭਾਰੀ ਬਹੁਤ ਆ ਜੀ
ਕਿਵੇਂ ਆ?
ਆ ਭਾਰੀ ਦੋ ਮਣ ਦੀ ਬੱਕਰੀ ਐ ਆ ਬਾਬੂ ਕੀ ਪੈਸਾ ਗਣ ਪੁੱਤ ਫੜ ਲੈ ਉਹ ਫੜ ਤਾਂ ਲੈ ਤੱਕ ਤੱਕ ਤੂੰ mood ਖਰਾਬ ਕਰ ਜਾਣਾ ਕੋਈ ਅੱਖ ਕਰਾਏਗੀ ਯਾਰ ਭੈਣ ਦੀ
ਬੱਕਰੀ ਇਹ ਵੀ ਘੱਟ ਨਹੀਂ ਹੈਗੀ ਇੰਨੇ ਨਹੀਂ ਉਹ
ਆ ਛੋਟੀ ਲੈ ਕੇ ਆਇਆ ਤੂੰ?
ਕੀ ਹੋ ਗਿਆ ਤੇਰੇ ਵੀਰੇ
ਉਹ ਰੋੜੀ ਮਾਰੀ ਨੇ ਯਾਰ
ਆਨੂੰ ਕਰਦਾ ਪੈ ਗਿਆ ਉੜਦਾ ਉੜਦਾ ਚਾਹ
ਨਹੀਂ ਕਰਦਾ ਰੋੜੀ ਵੱਜੀ ਗੱਡੀ ਨੇ ਮਾਰੀ
ਜਿਵੇਂ ਫਾਇਰ ਬਾਏ ਦਾ ਹੁੰਦਾ ਐ ਵੱਜ।
ਦਵਾਈ ਪਾ ਲਾ ਇਹਦੇ ਤੇ ਦੁਬਾਰੇ ਗਿਣ ਲਾ ਕੋਈ ਨਹੀਂ ਫਿਰ
ਗਿਣ ਲੈ ਨਾ ਨਾ ਮੈਨੇ
ਚੱਲ ਤੂੰ ਕੋਈ ਨੀ ਕੋਈ ਨਹੀਂ ਕਹੇ
ਉਹ ਨਹੀਂ ਭ- ਭੁਲੇਖਾ ਪੈ ਜਾਂਦਾ ਕੋਈ ਚੱਕਰ ਨਹੀਂ ਹੈਗਾ ਐਵੇਂ
ਦਾ ਹੱਥ 'ਚ ਨੇ ਦੁਬਾਰਾ ਗਿਣੇ ਜਾਣਗੇ ਕੋਈ ਗੱਲ
ਹਾਂ ਨਾ ਨਾ ਠੀਕ ਆ ਐਵੇਂ
ਦੋ ਕੋਈ ਨਹੀਂ
ਤੇ ਅੱਗੇ ਕਿ ਬੇਦਵਾਰੀ ਆ ਹੁਣ
ਫੇਰ ਵੀ ਆਉਣਾ ਮੰਡੀ ਦੇ
ਹਾਂ
ਡੋਰਾ ਟੱਕੇ ਵਾਲਾ ਕੰਮ ਨਹੀਂ ਚੱਲਦਾ ਕਦੇ ਵੀ ਦੇਖ ਲਈ ਥੋੜੇ ਦਿਨ
ਮੈਂ ਲਾ ਲਗਾ ਜਾ ਲਾ ਲਾ
ਨਹੀਂ ਪਹਿਲਾਂ ਤੂੰ ਸੌਦਾ
ਸੌਦਾ ਮਖਾ ਲਾ ਵੀਰੇ
ਉਹਦਾ ਨਿਬੜ ਗਿਆ ਬਈ ਯਾਰ ਐ ਲਿਖੇ ਜੀ ਚਲੋ
ਨਹੀਂ ਇੰਨੇ ਦਾ ਨਹੀਂ।
ਨਹੀਂ 16 ਹੀ ਦੇਣੀ
ਬਸ ਉਹ ਪੈਸਾ ਦਊਗਾ
ਘੱਟ ਆ ਜੀ
ਤੇਰੀ ਮਰਜ਼ੀ
ਦਊਗਾ ਦਊਗਾ ਉਹ ਪੈਸੇ ਨਾ ਫੜੀ ਉਹ ਰਹਿਣ ਦੇ
ਇੰਨੇ ਨਹੀਂ ਨਹੀਂ ਚਾਚਾ ਘੱਟ ਆ ਘੱਟ ਆ ਘੱਟ ਆ
ਯਾਰ ਬਸ ਉਹ ਅੱਖ ਨਾ ਬਣਾ ਹੋ ਯਾਰ
ਨਹੀਂ ਪੈਸੇ ਨਹੀਂ ਪਾਉਣਾ ਆਪਾਂ ਨੇ ਮੋੜਨੀ ਆ ਮੋੜ ਦੇਵੇ ਕੋਈ ਚੱਕਰ ਨਹੀਂ ਆ ਪੈਸੇ ਉਹਦੇ ਹੱਥ 'ਚ ਨੇ ਆਪਣੇ ਪੈਸੇ
ਚੱਲ ਐਂ ਕਰ ਚਾਚਾ
ਹਾਂ ਚਾਚਾ ਕਰੇ ਚਾਚਾ ਕਰੇ
ਚਾਹੇ ਪੈਸੇ ਫੜਾ ਦੇਵੇ ਚਾਹੇ ਬੱਕਰੀ ਫੜਾ ਦੇਵੇ ਗੱਲ ਇੱਕ
ਚਾਚਾ ਹੀ ਕਰੇ ਪ੍ਰੇਮੀ ਚਾਚਾ ਹੀ ਕਰੇ ਖੜ ਜਾ
ਉਹ ਮੈਂ ਖੜ ਜਾ ਓਏ ਉਹ ਮੈਂ ਮੇਰੀ
ਹਟ ਜਾ ਓਏ
ਓਏ
ਮੰਨ ਲਾ ਮੇਰਾ ਭਾਈ ਬਣ ਕੇ ਖੜੀ ਖੜੀ ਉਹ ਖੜਦਾ ਕੋ
ਜਾਂ ਪੈਸੇ ਮੋੜ ਦੇਵੇ ਜਾਂ
ਨਾ
ਖੜ
ਬੱਕਰੀ ਫੜਾ
ਭਾਈ ਆਏ ਤਾਂ ਕੋਈ ਧੱਕਾ ਨਹੀਂ ਆ ਬੱਕਰੀ ਵੀ
ਜਾ ਉਹ ਜੰਮੀ ਨੇ ਇਹ ਕੰਮ ਨਹੀਂ ਕਰਨਾ ਪੈਸੇ ਨਹੀਂ ਮੋੜਨੇ
ਨਹੀਂ ਪੈ- ਪੰਜੇ ਨਹੀਂ ਪੰਜੇ
ਛਿੱਕੇ ਵਰਗੀ ਆ
ਉਹ ਪੈਸੇ ਨਹੀਂ ਮੋੜਨੇ ਐ ਨਾ ਕਰ
ਪੰਜੇ ਨਹੀਂ ਪਾਉਣੇ ਮੇਰੇ ਕਨੀ ਉਹ
ਬੱਕਰੀ ਵੀ ਸਿਉਨੇ ਵਰਗੀ ਆ
ਉਹ ਲੈ ਫੜਾ
ਪੈਸੇ ਨਾ ਪਾਓ
ਬਾਈ ਫਿਰ
ਕੋਈ ਬਣ ਕੇ ਐ ਕਦੇ ਆ ਐ ਨਾ ਕਰ ਸ਼ੇਰਾ ਆਪਾਂ ਨੂੰ ਮੋੜੇ ਕੁਰਬਾਨੀ
ਆਹ ਤਾਂ ਨਹੀਂ ਮੈਂ ਮੈਂ ਆਹ ਦੇਖੋ ਝੋਟੇ ਵਰਗੀ ਬੱਕਰੀ ਲੈਤੀ ਹੈ ਤੇਰੇ ਸਾਹਮਣੇ ਕਿੰਨੇ ਦੀ ਲੈਤੀ ਹੈ ਚਾਚੇ ਕੋਲੋਂ ਬਸ ਤੇ
ਮੈਂ ਮੈਂ ਮੈਨੂੰ ਪਤਾ ਹਾਂ ਹਾਂ
ਬਾਈ ਇਹ ਵੀ ਝੋਟੇ ਵਰਗੀ ਆ
ਉਹਦੇ ਨਾਲ ਨਹੀਂ ਵੀਰੇ ਇਹਦਾ ਤੇ ਉਹਦਾ ਬਹੁਤ ਫਰਕ ਹੈ
ਨਾ ਫੜ ਪ੍ਰੇਮੀ ਇਹ ਵੀ
ਕਿੰਨੇ
ਉਹ ਸੋਲਾਂ ਸਾਢੇ ਸੋਲਾਂ ਹੋ ਗਈ
ਹਾਂ ਝੋਟੇ ਵਰਗੀ ਬੱਕਰੀ ਆ ਉਹ ਕਿਆ ਰੱਖ ਲੈ ਯਾਰ
ਸੋਲਾਂ ਹੋ ਗਈ ਹੋ ਗਈ
ਲਿਖਾਈ ਇਹਨਾਂ ਦੀ ਆ ਜੀ
1600 ਦੀ ਹੋ ਗਿਆ 1600 ਦੀ ਹੋ ਗਈ।
ਕਿੰਨਾ 1600 ਦੀ
16000
ਇਹਦਾ ਮੇਰੀ ਗੱਲ ਇਹ ਤੂੰ ਤਾਂ ਮੰਨਦਾ ਨਹੀਂ ਇੰਨੇ ਬੰਦਿਆਂ ਦੀ
ਦੇਖੋ ਜੋ ਮੰਡੀ ਦਾ ਰੂਲ ਹੈ 100 ਰੁਪਏ ਪਿੱਛੇ ਨਾ
ਉਹ ਚੱਲ ਛੱਡ ਕਾਹਨੂੰ ਕਾਹਨੂੰ
ਵੀਰੇ ਮੇਰੀ ਗੱਲ ਸੁਣ ਲੈ ਅਸੀਂ ਮੰਨ ਜਾਂਦੇ ਮੇਰੀ ਗੱਲ ਤੂੰ ਮੰਨਣਾ ਪਹਿਲਾਂ ਦੱਸ ਫੇਰ
100 ਰੁਪਏ ਪਿੱਛੇ ਨਾ ਮੈਂ ਵੀ ਮੰਨਿਆ ਮੈਂ ਵੀ ਲੈਂਦਾ ਨਹੀਂ ਹੁਣ ਤੂੰ
ਉਹ ਕੋਈ ਨੀ ਕਰ ਲਾ ਕਰ ਲਾ ਮੈਂ ਕਹਿ
ਚੱਲ ਕਰਾ ਦੂਗਾ ਯਾਰ।
ਓਏ ਪ੍ਰੇਮੀ ਸਭ ਤੋਂ ਮਹਿੰਗੀ 1600 ਦੀ ਬੱਕਰੀ ਵਿਕੀ ਆ ਚਾਚਾ
100 ਰੁਪਏ 100 ਰੁਪਏ ਵੇਚਣਾ
ਉਹ ਮੈਂ ਕਹਿ ਮੈਂ ਕਹਿ ਗੱਲ ਕਹਿ ਦੀ
ਕਹਿੰਦਾ
ਤੁਸੀਂ ਨਹੀਂ ਮੰਨਦੇ ਹੈਗੇ ਮੀਆਂ।
ਨਹੀਂ ਮੈਂ ਦੇਖੋ ਰੂ- ਦੇਖੋ 100
ਉਹ ਕੋਈ ਨਹੀਂ। ਉਹ ਮੈਂ ਕਹਿ
ਇੱਕ
ਰੁਪਿਆ ਮੇਰੇ ਹਿੱਸੇ 'ਚ
ਦੀ
ਗੱਲ ਸੁਣ ਲਈ
ਆਉਂਦਾ ਮੈਂ ਭੱਜਦਾ ਮੈਂ ਇਹਦਾ ਨਹੀਂ ਕਹਿੰਦਾ ਦੋਏ ਤੂੰ ਦੇ
ਉਹ ਮੈਂ ਕਹਿ ਕਹਿਦਾ ਦੀ ਕੋਈ ਨਹੀਂ
ਉਹ ਚੱਲ ਕਿਤੇ ਨਹੀਂ ਮਰਦਾ ਮੇਰੇ ਤੋਂ ਲੈ ਲਈ ਆ ਜਾ
100 ਤੂੰ ਦੇ 100 ਮੈਂ ਦੇ।
ਲੈ ਲੈ ਲੈ।
ਮੈਂ ਉਹ ਲਾਗੀ ਪਿੱਛੇ ਮਰਨ ਵਾਲੇ
ਇਹ ਨਾ ਤੂੰ ਇੰਨਾ ਉਹ ਕਾਹਤੋਂ ਹੁੰਨਾ ਹੁੰਦਾ
ਉਹ ਨਹੀਂ ਆਉਂਦਾ
ਮਾਰੀ ਜੀ ਸੌ ਪੰਜਾਹ ਰੁਪਏ
ਆਪਾਂ ਤਾਂ ਮੰਨਣਾ ਪਰ ਇਹ ਲੋਕ ਨਹੀਂ ਮੰਨਦੇ ਮੈਂ ਦੇਖਿਆ ਪਟਿਆਲੇ ਫੇਰ
ਆਹੋ ਐਂ ਤਾਂ ਫਿਰ
ਕਿੰਨੀ ਕੁ ਵਾਰੀ
ਮੈਂ ਪਰਸੋਂ 25000 ਦੀ ਬੱਕਰੀ ਵੇਚ ਕੇ ਆਇਆ ਜੀ 500 ਰੁਪਇਆ ਨੂਰੇ ਨੂੰ ਦੇ ਕੇ ਆਇਆ ਲੋਕ ਦੇਖਣ ਮੇਰੇ ਆਲੇ ਦੁਆਲੇ ਦੇ ਖੜੇ ਵੀ ਹਾਂ ਮੁੰਡੇ ਨੇ 500 ਰੁਪਇਆ ਦਿੱਤਾ ਜੀ ਆਪਾਂ ਗਰੀਬ ਆਏ ਨੇ ਇਹਨਾਂ ਦਾ ਹੱਕ ਨਹੀਂ
ਨਹੀਂ ਆਹ ਤਾਂ ਗੱਲ ਸਹੀ ਆ ਪ੍ਰੇਮੀ ਆਪਾਂ ਨਹੀਂ ਉਹ ਕਰਦੇ ਆ
ਹਾਂ
ਰੱਖਦੇ ਹੈਗੇ ਜੀ।
ਸਹੀ ਗੱਲ ਆ।
ਫੇਰ ਇਹ
ਮਾੜੀ ਮਾੜੀ ਗੱਲ ਪਿੱਛੇ
ਨਹੀਂ ਐ ਤਾਂ ਤੇਰਾ ਪਤਾ ਯਾਰ ਐ ਤਾਂ ਤੇਰਾ ਪਤਾ ਯਾਰ।
ਇਹ ਨਹੀਂ ਮੰਨਦੇ ਹੈਗੇ ਜੀ।
ਇਹਦਾ ਤੇਰੇ ਤਾਂ ਤਾਂ-
ਆ ਮੈਨੂੰ ਵੀਰ ਨੇ ਕਹਤਾ ਕਹਿੰਦਾ ਚੱਲ ਦੇ ਦੇ ਮਾਜੀ ਜਦੇ ਮੰਨ ਲਈ ਦੇਖ ਲੈ ਇਹ
ਉਹਨਾਂ ਕੁਝ ਨਹੀਂ ਹੁੰਦਾ ਹੈਗਾ
ਚੱਲ ਫਿਰ ਇੰਨਾ
ਪਟਿਆਲੇ ਤੋਂ ਆ ਮੇਰਾ ਲੁਧਿਆਣਾ ਜ਼ਿਲ੍ਹਾ ਦੱਸ ਇਹਦੀ ਵੀ ਮੰਨ ਲਈ ਆਪਾਂ।
ਨਾ ਦੇ ਲਾ ਜ਼ਿਲ੍ਹੇ ਤੋਂ ਜ਼ਿਲ੍ਹਾ ਛੱਡ ਕੇ ਮੰਨ ਲਈ।
ਤਾਂ ਕੁਝ ਨਹੀਂ ਹੁੰਦਾ ਯਾਰ ਐਵੇਂ ਜਿਹੜੀ ਤੈਨੂੰ ਮੈਂ ਗੱਲ ਕਹੀ
ਫੇਰ
ਨਹੀਂ ਆਏ ਦਾ ਪ੍ਰੇਮੀਆ ਦਿਲ ਤੇਰਾ ਵੱਡਾ।
ਇਹ ਕਹਿੰਦਾ ਚੱਲ ਦੇ ਫੇਰ ਜੀ।
ਹਾਂ।
ਪਤਾ ਕੀ ਚੱਕਰ ਆ?